ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਅੱਜ ਕਿੰਨਾ ਕੁ ਹੈ। ਸਿੰਚਨਹਾਰੇ ਏਕੈ ਮਾਲੀ, ਖਬਰ ਕਰਤ ਹੈ ਪਾਤ ਪਤ ਡਾਲੀ। ਜੋ ਸਾਰੇ ਸੰਸਾਰ ਨੂੰ ਚਲਾ ਰਿਹਾ ਹੈ, ਇੱਕੋ ਹੀ ਮਾਲਕ ਹੈ। ਆਪ ਹੀ ਮਛਲੀ ਹੈ, ਆਪ ਹੀ ਜਲ ਰੂਪ ਹੈ, ਆਪ ਹੀ ਪਾਣੀ ਹੈ, ਆਪ ਹੀ ਜਾਲ ਲਾਣ ਵਾਲਾ ਹੈ, ਆਪੇ ਹੀ ਖਾਣ ਵਾਲਾ ਹੈ, ਆਪੇ ਹੀ ਪੈਦਾ ਕਰਨ ਵਾਲਾ ਹੈ। ਸੋ ਸਾਰੇ ਬੂਟੇ ਸੁੱਕ ਗਏ। ਕੀ ਗੱਲ? ਇੱਕ ਵਿੱਚ ਬਚ ਗਿਆ। ਇਹ ਮਾਲੀ ਦੀ ਨਿਗਾਹ 'ਚ ਹੀ ਨਹੀਂ ਪਿਆ। ਸੋ ਇਹ ਹਾਰ ਜਿੱਤ ਬਣੀ ਹੈ। ਜੇ ਮੈਦਾਨ 'ਚ ਖੇਡਾਂਗੇ, ਹਾਰ ਜਿੱਤ ਬਣੀ ਹੈ। ਜੇ ਨਹੀਂ ਖੇਡਦੇ, ਹਾਰੇ ਹੋਏ ਹਾਂ। ਸੋ ਇਹ ਗੁਰਮੁਖ ਬੁੱਢੇ ਨਹੀਂ ਹੁੰਦੇ। ਸੋ ਸਾਡੀ ਸੋਚ ਹੀ ਹੈ ਸਭ ਕੁਛ, ਭਾਵਨਾ ਦਾ ਸਾਰਾ ਖੇਲ ਹੈ ਇਹਦਾ ਉੱਪਰ ਜੋ ਠਾਕੁਰ ਹੈ। ਸੋ ਇਹਦਾ ਹੀ ਸਵਾਦ ਹੈ। ਜਿਵੇਂ ਬਾਹਰਲੇ ਦੇਸ਼ 'ਚ ਲੂਣ ਮਿਰਚ ਨਹੀਂ ਪਾਉਂਦੇ, ਉਹ ਸਵਾਦ ਨਹੀਂ ਲੈਂਦੇ, ਇਹਦਾ ਹੀ ਸਵਾਦ ਹੈ, ਅੱਗੇ ਇਹਦਾ ਫੈਸਲਾ ਚੱਲਦਾ ਹੈ। ਉਹਨਾਂ ਆਪਣੇ ਮਨ ਨੂੰ ਸਾਧਿਆ ਹੋਇਆ ਹੈ। ਜਦੋਂ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗਰੇਜ਼ੀ 'ਚ ਟੀਕਾ ਹੋਇਆ ਹੈ, ਅਰਥ ਹੋਏ ਹਨ। ਸੋ ਇਹ ਸਰੀਰ ਦਾ ਦੁੱਖ, ਅਗਲਾ ਡਾਕਟਰਾਂ ਕੋਲ ਜਾਂਦਾ ਹੈ, ਹਸਪਤਾਲ ਜਾਂਦਾ ਹੈ। ਸੋ ਆਰਥਿਕ ਲੋੜਾਂ ਲਈ ਬਾਜ਼ਾਰ 'ਚ ਜਾਂਦਾ ਹੈ। ਸਮਾਜਿਕ ਭਾਈਚਾਰਾ, ਇਹ ਪੰਚਾਇਤਾਂ 'ਚ ਬਹਿੰਦਾ ਹੈ। ਸੋ ਗੁਰੂ ਤੋਂ ਕੀ ਲੈਣ ਆਉਂਦਾ ਹੈ? ਸੋ ਧਰਮ ਕਮਾਉਣ ਲਈ। ਸਾਡਾ ਸਾਰਿਆਂ ਦਾ ਧਰਮ ਇੱਕੋ ਹੀ ਹੈ। ਅਸੀਂ ਮਾਨੁਖ ਹਾਂ, ਮਾਨਸ ਜਾਤ ਹਾਂ। ਚਾਹੇ ਕੋਈ ਨਰ ਹੈ, ਚਾਹੇ ਮਾਦਾ ਹੈ, ਚਾਹੇ ਔਰਤ ਹੈ, ਚਾਹੇ ਮਰਦ ਹੈ। ਸੋ ਸਾਰਿਆਂ ਦਾ ਸਾਡਾ ਇੱਕੋ ਧਰਮ ਹੈ। ਸੋ ਸ਼ੇਰ ਦਾ ਕੀ ਧਰਮ ਹੈ? ਉਹਦਾ ਮਾਸ ਖਾਣਾ ਧਰਮ ਹੈ। ਸੋ ਇਹ ਜੋ ਬੁੱਢੇ ਜੀ ਜੰਤ ਹੁੰਦੇ ਹਨ ਜਾਂ ਬਿਮਾਰ ਹੁੰਦੇ ਹਨ, ਦੁਖੀ ਹੁੰਦੇ ਹਨ, ਇਹ ਜੀਆਂ ਦਾ ਜੀ ਆਹਾਰ ਹੈ। ਗੁਰਬਾਣੀ ਨੂੰ ਆਧਾਰ ਬਣਾਉਣਾ ਪਏਗਾ। ਸਾਰੀ ਉਮਰ ਦਹੀਂ ਤੇ ਕੱਢਦਿਆਂ ਵੇਖਿਆ, ਸਾਰੀ ਉਮਰ ਦੁੱਧ ਤੇ ਕੱਢਦਿਆਂ ਵੇਖਿਆ। ਇਹ ਮਿੱਟੀ ਦਾ ਭਾਂਡਾ ਹੈ, ਜਿਵੇਂ ਢਾਲਣਾ ਉਵੇਂ ਢਲ ਜੇਗਾ। ਸੋ ਸਾਰੇ ਜੋ ਸਾਡੇ ਆਦਤਾਂ ਹਨ ਮਾੜੀਆਂ, ਬਰਾਬਰ ਹਨ, ਚਾਹੇ ਕੋਈ ਜੂਆ ਖੇਡਦਾ ਹੈ, ਚਾਹੇ ਹੋਰ ਖੁਰਲੀ 'ਚ ਮੂੰਹ ਮਾਰਦਾ ਹੈ, ਚਾਹੇ ਕੋਈ ਨਸ਼ੇ ਦੀ ਆਦਤ ਹੈ, ਚਾਹੇ ਨਵੀਆਂ ਨਵੀਆਂ ਗੱਡੀਆਂ ਲੈਣ ਦੀ ਆਦਤ ਹੈ, ਚਾਹੇ ਘਰ ਬਦਲਣ ਦੀ ਆਦਤ ਹੈ, ਕੋਈ ਵੀ ਆਦਤ ਹੈ, ਸਾਰੀਆਂ ਬਰਾਬਰ ਹਨ। ਇੱਕ ਚਾਹ ਦਾ ਪਿਆਲਾ, ਇਹ ਆਦਤ ਛੱਡਣੀ ਬਹੁਤ ਔਖੀ ਹੈ, ਸਾਡੀ ਯਾਦਾਸ਼ਤ ਤੇ ਅਸਰ ਪਾਉਂਦੀ ਹੈ। ਅੱਜ ਨਿੱਕੇ ਨਿੱਕੇ ਬੱਚੇ ਵੀ ਭੁੱਲ ਰਹੇ ਹਨ। ਸੋ ਅੰਗਰੇਜ਼ਾਂ ਨੇ ਚਾਹ ਸਾਨੂੰ ਮਾਰੂ ਬਣਾਈ ਸੀ। ਜਦੋਂ ਵਿੱਚ ਦੁੱਧ ਪੈ ਜਾਂਦਾ ਹੈ, ਇਹ ਬਹੁਤ ਘਾਤਕ ਹੋ ਜਾਂਦੀ ਹੈ। ਚਿੱਟੀਆਂ ਚਿੱਟੀਆਂ ਚੀਜ਼ਾਂ ਤੋਂ ਬਚਣਾ ਹੈ। ਜੋ ਦੁੱਧ ਹੈ, ਸੋ ਚਿੱਟੇ ਕੱਪੜੇ, ਇਹ ਚਿੱਟੇ ਚਿੱਟੇ ਜੋ ਚਿੱਟੀ ਇਹ ਚਾਹ ਦੁੱਧ ਵਾਲੀ। ਸੋ ਪਰਮੇਸ਼ਰ ਕਹਿੰਦਾ, ਮੈਂ ਕੁਛ ਵੀ ਨਹੀਂ ਗਲਤ ਕਰਦਾ, ਮੈਨੂੰ ਲਾਂਭਾ ਦਿਓ, ਮੈਂ ਕਾਨੂੰਨ ਰੂਪ ਹਾਂ, ਮੈਂ ਸੱਚ ਰੂਪ ਹਾਂ, ਮੈਂ ਸਮਾਂ ਹਾਂ, ਨਾ ਮੈਂ ਜਨਮਦਾ ਹਾਂ, ਨਾ ਮਰਦਾ ਹਾਂ। ਸੋ ਇਹ ਮਾਤਾ ਪਿਤਾ ਤੋਂ ਵਿਛੜਨ ਕਰਕੇ, ਵਿਛੋੜੇ ਕਰਕੇ ਅਸੀਂ ਦੁਖੀ ਹਾਂ। ਇਹ ਮਨ ਨੇ। ਸੋ ਆਂਹਦੇ ਇਹ ਅਗੰਮ ਹੈ, ਇਹ ਬਹੁਤ ਵੱਡਾ ਹੈ, ਬਹੁਤ ਸੂਖਮ ਹੈ। ਸੋ ਸਾਰਾ ਉਪਦੇਸ਼ ਗੁਰਬਾਣੀ ਦਾ ਸਾਡੇ ਮਨ ਨੂੰ ਹੈ ਕਿ ਇਹ ਸਕੂਲਾਂ 'ਚ ਨਹੀਂ ਪੜ੍ਹਾਇਆ ਜਾਂਦਾ। 90% ਅਸੀਂ ਇਹ ਤਨ ਬਾਰੇ ਸੋਚਦੇ ਹਾਂ, ਤਨ ਦਾ ਹੀ ਗਿਆਨ ਲੈਂਦੇ ਹਾਂ, ਮਨ ਦਾ ਕੋਈ ਵਿਰਲਾ ਖੋਜੀ ਹੈ। ਖੋਜ ਕਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਿਆ ਸਮਾਏ। ਸੋ ਵੇਖਣ ਵਾਲੀ ਅੱਖ ਚਾਹੀਦੀ ਹੈ। ਉਹ ਅਕੱਥ ਹੈ, ਉਹਦੀ ਕਹਾਣੀ ਕਥਾ ਨਹੀਂ ਕਹਿ ਸਕਦੇ। ਮਛਲੀ ਉਹ ਹੈ ਜੋ ਪਾਣੀ 'ਚ ਰਹਿੰਦੀ ਹੈ, ਸੋ ਪਾਣੀ ਤੋਂ, ਥੋੜ੍ਹੇ ਪਾਣੀ 'ਚ ਮਛਲੀ ਤੜਫੇਗੀ, ਦੁੱਖ ਮਨਾਏਗੀ। ਕਹਿੰਦੇ ਮਛਲੀ ਪੱਥਰ ਚੱਟ ਕੇ ਮੁੜਦੀ ਹੈ? ਨਹੀਂ। ਸੋ ਜਦੋਂ ਲਾਲਚ 'ਚ ਆ ਜਾਂਦੀ ਹੈ, ਪੱਥਰ ਵਿੱਚ ਮੂੰਹ ਵੱਜਦਾ ਹੈ, ਫਿਰ ਹਾਏ ਹਾਏ ਕਰਦੀ, ਜਿਵੇਂ ਕੂਕਰੀ ਨੂੰ ਡੰਡਾ ਪੈਂਦਾ, ਫਿਰ ਹਾਏ ਹਾਏ ਕਰਦੀ ਭੱਜਦੀ ਹੈ। ਸੋ ਠੀਕ ਹੈ, ਜਿੰਨੀ ਮਿਹਨਤ ਹੈ, ਓਨਾ ਫਲ ਲੱਗਣਾ, ਸੋ ਓਨਾ ਝੋਲੀ 'ਚ ਪੈਣਾ। ਪਰਮੇਸ਼ਰ ਤੋਂ 100 ਰੁਪਈਆ ਮੰਗਦੇ ਆ ਨਾ, ਉਹ 1000 ਦਿੰਦਾ ਹੈ। ਉਹ ਕਿਰਪਾਲੂ ਹੈ, ਪ੍ਰਤਿਪਾਲਕ ਹੈ, ਦਇਆਵਾਨ ਹੈ, ਮਿਹਰਬਾਨ ਹੈ। ਉਹ ਬਨਵਾਰੀ ਹੈ, ਉਹ ਰਾਮ ਹੈ। ਰਾਮ ਮਾਨੇ ਰਮਿਆ ਹੋਇਆ, ਹਰੀ ਹੈ, ਸਾਰਿਆਂ ਨੂੰ ਹਰਿਆ ਭਰਿਆ ਕਰਨ ਵਾਲਾ ਹੈ। ਸੋ ਜੇ ਬੰਦੇ ਦੇ ਵੱਸ ਆ ਜੇ ਨਾ, ਉਹ ਤਾਂ ਕਿਸੇ ਨੂੰ ਵੇਖ ਕੇ ਰਾਜੀ ਨਹੀਂ। ਸੋ ਇਹ ਦੁਖੀ ਕਿਉਂ ਹਾਂ? ਇਹ ਤਨ ਦੀ ਖੁਰਾਕ ਤਾਂ ਅਸੀਂ ਲੈ ਲੈਂਦੇ ਹਾਂ, ਮਨ ਦਾ ਗਿਆਨ ਲੈਣਾ ਪਏਗਾ, ਮਨ ਨੂੰ ਖੋਜਣਾ ਪਏਗਾ, ਇੱਥੋਂ ਕੱਢਣਾ ਹੈ ਜੋ ਕੱਢਣਾ ਹੈ। ਸੋ ਆਹ ਹੈ ਠਾਕਰ ਸਿਰ ਉੱਪਰ। ਇਹ ਉੱਪਰ ਨਾ ਵੇਖੀ ਜਾਓ ਲੀਲੀ ਛਤੜੀ, ਇਹ ਪੰਜਾਂ ਤੱਤਾਂ ਤੋਂ ਸਾਰਾ ਖੇਲ ਪੰਜਾਂ ਤੱਤਾਂ ਹੈ। ਵੱਡੇ ਬਿਜ਼ਨਸਮੈਨ ਬਣੇ ਹਨ, ਹੋ ਸਕਦਾ ਛੇਵਾਂ ਤੱਤ ਵੀ ਆ ਜੇ। ਸੋ ਸਰੀਰ ਨੂੰ, ਤਨ ਨੂੰ ਜਗ੍ਹਾ ਚਾਹੀਦੀ ਹੈ। ਸੋ ਕਿਰਤ ਕਰਨ ਲਈ ਇਹ ਮੈਦਾਨ ਚਾਹੀਦਾ ਹੈ, ਧਰਤੀ ਚਾਹੀਦੀ ਹੈ। ਔਰ ਮਨ ਨੂੰ ਕੀ ਚਾਹੀਦਾ ਹੈ? ਮਨ ਨੂੰ ਜਗ੍ਹਾ ਚਾਹੀਦੀ ਹੈ? ਨਹੀਂ, ਇਹਨੂੰ ਸਮਾਂ ਚਾਹੀਦਾ ਹੈ। ਸੋ 24 ਘੰਟੇ ਸਾਨੂੰ ਮਿਲੇ ਹਨ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਅੰਦਰ ਸਾਚਾ ਨੇਹੁ ਪ੍ਰੀਤਮ ਲਾਇਆ ਆਪਣੇ, ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾਂ ਸਾਹਮਣੇ। ਸੋ ਇਹ ਅੰਦਰ ਸਾਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾ ਸਾਹਮਣੇ। ਇਹ ਜੇ ਉਲਝੀ ਹੋਈ ਤਾਣੀ ਕਿਵੇਂ ਸਿੱਧੀ ਹੋਏਗੀ? ਇਹ ਮਨ ਨੂੰ ਸਮਝਣਾ ਪਏਗਾ। ਸਾਰਾ ਮਨ 'ਚ ਹੈ, ਕੀ ਪ੍ਰਾਪਤ ਕਰਨਾ। ਮੋਬਾਈਲ ਵੀ ਮਨ 'ਚੋਂ ਨਿਕਲਿਆ, ਇਹ ਠਾਕਰ 'ਚੋਂ ਨਿਕਲਿਆ। ਬੱਚੇ, ਪਤਨੀ, ਸਾਰੇ, ਕਿਉਂਕਿ ਦਾਸ ਨੇ ਸਾਰੀ ਉਮਰ ਖੋਜ ਹੀ ਕੀਤੀ ਹੈ। ਉਲਝ ਰਹੇ ਹੋ, ਵਿਖਿਆ ਮਨੈ ਵਿਆਪਤ ਕੈ ਸੰਗਾ। ਸੋ ਇਹ ਜੋ ਕਈ ਤਰੰਗਾਂ ਚੱਲਦੀਆਂ ਹਨ, ਅੰਦਰ ਮਨ ਚੱਲਦਾ ਹੈ, ਇਹ ਜੋਤ 'ਚ ਇੱਕ ਮਿੱਕ ਹੋਣਾ ਹੈ। ਇਹ ਤਨ ਨੇ ਤੇ ਮਿੱਟੀ 'ਚ ਰਲ ਜਾਣਾ ਹੈ, ਇਹਦੀ ਯਾਤਰਾ ਖਤਮ ਹੋ ਜਾਣੀ ਹੈ। ਮਨ ਦੀ ਜਿਉਂਦੇ ਜੀ ਮੁਕਤ ਹੋਣਾ ਹੈ। ਸੋ ਇਹ ਜੋਤ ਦਾ ਇਹ ਸੂਖਮ ਹੈ, ਸੂਖਮ ਨੇ ਸੂਖਮ 'ਚ ਮਿਲਣਾ ਹੈ। ਸੋ ਪਰਮੇਸ਼ਰ ਔਰ ਗੁਰੂ ਕੀ ਹੈ? ਉਹਨਾਂ ਦੀ ਸਾਰੇ ਸੰਸਾਰ 'ਚ ਰੀਝ ਹੈ, ਪ੍ਰਕਾਸ਼ਮਾਨ ਹਨ। ਅੰਧੇਰਾ ਵੀ ਆਪ ਹੀ ਹੈ, ਪ੍ਰਕਾਸ਼ ਵੀ ਆਪ ਹੈ, ਦੁੱਖ ਵੀ ਆਪ ਹੈ, ਸੁੱਖ ਵੀ ਆਪ ਹੈ, ਨਰ ਵੀ ਆਪ ਹੈ, ਮਾਦਾ ਵੀ ਆਪ ਹੈ। ਇਹ ਸਵਰਗ ਆਪ ਹੈ, ਨਰਕ ਆਪ ਹੈ। ਸਵਰਗ ਕੀ ਹੈ? ਸਵਰਗ ਹੈ ਸੁੱਖ, ਨਰਕ ਕੀ ਹੈ? ਦੁੱਖ। ਸੋ ਕਦੀ ਇਹ ਐਮਰਜੈਂਸੀ ਜਾਣਾ, ਕਦੀ ਸ਼ਮਸ਼ਾਨ ਘਾਟ 'ਚ ਜਾਣਾ। ਸੋ ਦੁਨੀਆ, ਨਾਨਕ ਦੁਖੀਆ ਸਭ ਸੰਸਾਰ। ਤੂੰ ਕਹਿੰਦਾ ਮੈਂ ਬਹੁਤ ਦੁਖੀ ਹਾਂ, ਕਈਆਂ ਤੋਂ ਅੱਗੇ ਹੈ ਤੂੰ। ਜੋ ਤੈਨੂੰ ਮਿਲਿਆ ਹੈ, ਹਜ਼ਾਰਾਂ ਗੁਣਾ ਜ਼ਿਆਦਾ ਮਿਲਿਆ ਹੈ ਤੇਰੀ ਸੋਚ ਮੁਤਾਬਕ। ਉਹਦਾ ਆਨੰਦ ਲੈ। ਉਹ ਜੁਗਤ ਭੁਗਤ ਮੁਕਤ ਸਭ ਕੁਝ ਗੁਰੂ ਘਰ ਹੈ। ਖੇਲਦਿਆਂ, ਹੱਸਦਿਆਂ, ਨੱਚਦਿਆਂ, ਟੱਪਦਿਆਂ, ਖਾਂਦਿਆਂ, ਪੀਂਦਿਆਂ, ਪੈਂਦਿਆਂ ਵਿੱਚ ਹੀ ਮੁਕਤੀ ਹੈ। ਸੋ ਵਿਰਲੇ ਨੂੰ ਸਮਝ ਆਉਂਦੀ, ਜੋ ਸਮਝ ਲਏਗਾ ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਉਹ ਇਹ ਜੀਵਨ ਬਾਜੀ ਜਿੱਤ ਜੇਗਾ। ਥੋੜ੍ਹੇ ਜਲ ਮਛਲੀ ਤੜਫੜਾਂਦੀ ਹੈ, ਦੁੱਖ ਮਨਾਂਦੀ ਹੈ। ਸੋ ਸਾਡੀ ਸੋਚ ਛੋਟੀ ਹੈ, ਇਹਨੂੰ ਵੱਡਾ ਬਣਾਉਣਾ ਪਏਗਾ, ਹਾਰਡ ਵਰਕ ਕਰਨੀ ਪਏਗੀ। ਨਿਰੀ ਗੱਲਾਂ ਨਾਲ ਨਹੀਂ ਗੱਲ ਬਣਨੀ। ਸੋ ਮਿਹਨਤ ਕਰਨੀ ਪਏਗੀ, ਮੁਸ਼ੱਕਤ ਘਾਲਣੀ ਪਏਗੀ, ਇਹੀ ਇਹਦਾ ਇਲਾਜ ਹੈ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਪ ਦੇ ਰਹੇ ਹਨ। ਸਿੱਖਾਂ ਨੂੰ ਸੇਵਾ ਸੰਭਾਲ ਮਿਲੀ ਹੈ। ਸੋ ਸਾਰਿਆਂ ਦੇ ਸਾਂਝੇ ਗੁਰੂ ਹਨ, ਸ਼ਬਦ ਹੀ ਗੁਰੂ ਹੋ ਸਕਦਾ ਹੈ। ਸੋ ਇਹ ਦੇਹ 'ਚ ਬਹੁਤ ਗਲਤੀਆਂ ਹੋ ਸਕਦੀਆਂ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਓ, ਭੁੱਲਿਆ ਨਹੀਂ ਹੈ। ਸੋ ਜੇ ਤਾਣੀ ਉਲਝੀ ਹੈ, ਉਰਝ ਰਹਿਓ ਵਿਖਿਅਨ ਮੈਂ ਵਿਆਪਤ ਕੈ ਸੰਗਾ। ਸੋ ਇਹ ਉਲਝ ਰਹੇ ਹਾਂ ਅਸੀਂ, ਮਨਮੁਖ ਹਾਂ, ਮਨ ਦੀਆਂ ਕਰਦੇ ਹਾਂ। ਇਹਦੇ ਦੋ ਰੂਪ ਹਨ, ਚੜ੍ਹਦੀ ਕਲਾ ਔਰ ਢਹਿੰਦੀ ਕਲਾ। ਸਾਡੀ ਸੋਚ 'ਚ ਢਹਿੰਦੀ ਕਲਾ ਹੈ। ਹਰ ਟਾਈਮ ਤਿਆਰ ਬਰ ਰਹਿਣਾ ਹੈ। ਜੋ ਗੁਰਮੁਖ ਹੁੰਦੇ ਹਨ, ਬੁੱਢੇ ਨਹੀਂ ਹੁੰਦੇ। ਅਸੀਂ ਆਪਣਾ ਪਾਣੀ ਵੀ ਨਹੀਂ ਲੈ ਕੇ ਪੀ ਸਕਦੇ। ਸੋ ਅਸੀਂ ਆਪਣਾ ਬਿਸਤਰਾ ਵੀ ਨਹੀਂ ਵਿਛਾ ਸਕਦੇ, ਅਸੀਂ ਆਪਣਾ ਕਮਰਾ ਵੀ ਨਹੀਂ ਸਾਫ਼ ਕਰ ਸਕਦੇ, ਅਸੀਂ ਆਪਣਾ ਸਾਧਨ, ਮੋਟਰਸਾਈਕਲ, ਗੱਡੀ, ਸੋ ਆਪਣੇ ਕਾਰਜ ਆਪ ਕਰਨੇ ਪੈਣਗੇ। ਸੋ ਜੋ ਭਵਿੱਖ ਹੈ ਫਿਰ ਸੋਹਣਾ ਬਣ ਕੇ ਆਏਗਾ ਜੀ। ਅੱਜ ਨੂੰ ਸੰਭਾਲਣਾ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ। ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ। ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 94174 37746।